ਹਾਂਜੀ।
ਬੱਲੀਆਂ ਵੀ ਆਪਾਂ ਦੇਖਦੇ ਹਾਂ ਜੀ, ਨਹੀਂ ਜਿਹੜੀ ਕਣਕ ਨੂੰ ਆਪਾਂ ਕਹਿ ਦਈਏ ਵੀ ਕੋਈ ਤੇਲਾ ਵਗੈਰਾ ਜ਼ਿਆਦਾ ਆਇਆ ਹੋਵੇ ਹਨਾ, ਜਾਂ ਕੋਈ ਪ੍ਰੋਬਲਮ ਆਈ ਹੋਵੇ, ਤਾਂ ਬੱਲੀਆਂ ਦੇ ਵਿੱਚ ਵੀ ਭਾਗ ਜਿਹਾ ਨਹੀਂ ਹੁੰਦਾ। ਤੇ ਤੋੜਿਓ ਬਾਈ ਸਾਰਿਆਂ ਨੇ ਇੱਕ ਇੱਕ ਬੱਲੀ ਤੋੜਿਓ, ਆਪਾਂ ਮਾੜਾ ਮਲ ਕੇ ਦੇਖੀਏ, ਸਾਰੇ ਵੀਰਾਂ ਨੂੰ ਦਿਖਾ ਦਈਏ ਵੀ ਕਿਸ ਤਰ੍ਹਾਂ ਦਾ ਇਹਦੇ ਵਿੱਚੋਂ ਉਹ ਹੈਗਾ। ਤੇ ਵੱਡੀ ਗੱਲ ਤਾਂ ਜਿਵੇਂ ਤੁਸੀਂ ਇੱਕ ਕਿਸਾਨ ਹੋਣ ਦੇ ਨਾਂ ਤੇ ਦੱਸ ਸਕਦੇ ਹੋ ਵੀ ਤੁਹਾਨੂੰ ਆਪਣੇ ਪਿੰਡ ਦੇ ਵਿੱਚ ਲੋਕ ਪੁੱਛਦੇ ਰਹੇ ਹੈਗੇ ਵੀ ਆਹ ਕਿਹੜੀ ਵੈਰਾਈਟੀ ਆ, ਕਿੱਥੋਂ ਲਿਆਂਦੀ ਹੈ?
ਹਾਂਜੀ ਹਾਂਜੀ, ਇਹ ਇਹਦੇ ਬਾਰੇ ਪੁੱਛਦੇ ਸੀ ਵੀ ਕਿਹੜੀ ਵੈਰਾਈਟੀ ਹੈ ਜੀ ਇਹ।
ਇਹ ਚੀਜ਼ ਦਾ ਫਰਕ ਠੀਕ ਹੈ,
ਇਹ 'ਚ ਹਰ ਟਾਈਮ ਕਾਲਸੀ ਰਹੀ ਹੈ ਜੀ।
ਠੀਕ ਹੈ,
ਹਾਂਜੀ, ਨਹੀਂ ਦੂਸਰੀ ਕਣਕ ਥੋੜ੍ਹੀ ਘਣੀ ਸਮਝ ਲਓ ਪੀਲੇਪਣ 'ਚ ਹੋ ਗਈ ਸੀਗੀ ਜੀ।
ਹੂੰ, ਬਿਲਕੁਲ ਜੀ।
ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਭਰਾਵੋ, ਤੁਸੀਂ ਦੇਖ ਰਹੇ ਹੋ ਵੀ ਕਣਕ ਦੇ ਖੇਤ ਦੇ ਵਿੱਚ ਖੜਾਂਗਾ, ਤੇ ਕਣਕ ਦੇ ਜਦੋਂ ਝਾੜ ਨਿਕਲਣਾ ਹੁੰਦਾ, ਕਣਕਾਂ ਵੱਢਣੀਆਂ ਹੁੰਦੀਆਂ ਨੇ, ਤਾਂ ਉਦੋਂ ਫਿਰ ਹਰੇਕ ਵੈਰਾਈਟੀ ਦਾ ਪਤਾ ਲੱਗਦਾ ਵੀ ਕਿਹਦਾ ਕਿੰਨਾ ਝਾੜ ਰਿਹਾ, ਕਿਹਦਾ ਕਿੰਨਾ ਝਾੜ ਰਿਹਾ। ਉਦੋਂ ਪਹਿਲਾਂ ਤਾਂ ਤੁਹਾਨੂੰ ਪਤਾ ਵੀ ਬਹੁਤ ਆਪਾਂ ਕਿਸਾਨ ਕਈ ਵਾਰ ਭੰਬਲ ਭੂਸੇ 'ਚ ਹੁੰਦਾ ਵੀ ਯਾਰ ਕਿਹੜਾ ਬੀਜ ਲਾਈਏ, ਕਿਹੜਾ ਉਹ ਕਰੀਏ। ਮੈਂ ਇਸ ਟਾਈਮ ਜਿਉਂਦ ਪਿੰਡ ਦੇ ਵਿੱਚ ਖੜਾ, ਰਾਮਪੁਰੇ ਤੇ ਤਪੇ ਦੇ ਲਵੇ ਆ ਜਾਂਦਾ ਜਿਉਂਦ ਪਿੰਡ। ਤੇ ਇਹ ਜਿਹੜੇ ਕਿਸਾਨ ਦਾ ਖੇਤ ਆ, ਸਾਡਾ ਭਰਾ ਸਾਨੂੰ ਦੁਨੀਆ ਤੋਂ ਅਲਵਿਦਾ ਕਹਿ ਗਿਆ ਪਿਛਲੇ ਸਮੇਂ, ਬਾਈ ਬਿੱਟੂ ਜਿਉਂਦ ਤੋਂ, ਜਿਹਦਾ ਜੱਟਾਂ ਦੇ ਟਰੈਕਟਰ ਪੇਜ ਸੀਗਾ। ਬਾਈ ਇੱਕ ਆਪਾਂ ਕਹਿ ਦਈਏ ਵੀ ਉਹ ਸਮੇਂ ਦੇ ਵਿੱਚ ਸਾਨੂੰ ਸਾਰੇ ਭਰਾਵਾਂ ਨੂੰ ਤੇ ਪਰਿਵਾਰ ਨੂੰ ਵਿਛੋੜਾ ਦੇ ਗਿਆ। ਤੇ ਜਦੋਂ ਮੈਨੂੰ ਉਰੇ ਆ ਕੇ ਪਤਾ ਲੱਗਿਆ ਵੀ ਬਾਈ ਦਾ ਖੇਤ ਹੈਗਾ, ਤਾਂ ਇੱਕ ਵਾਰ ਫੇਰ ਵੀਰ ਦੀਆਂ ਯਾਦਾਂ ਬਾਈ ਸਾਡੇ ਨਾਲ ਤਾਜ਼ੀਆਂ ਹੋ ਗਈਆਂ ਹਨਾ। ਤੇ ਹੁਣ ਗੱਲ ਕਰਦੇ ਆਂ ਵੀ ਕਣਕ ਵਾਲੇ ਖੇਤ ਦੇ ਵਿੱਚ ਖੜੇ ਆਂ। ਇਹ ਗ੍ਰੀਨ ਲਾਈਨ ਸੀਡਜ਼ ਕੰਪਨੀ ਦਾ ਬੀਜ ਹੈਗਾ, G L W ਬਾਈ ਬਹੱਤਰ ਦੇ ਨਾਮ ਤੇ ਇਹ ਬੀਜ ਹੈਗਾ। ਤੇ ਕਣਕ ਦਾ ਬੀਜ ਕੰਪਨੀ ਨੂੰ ਪਿਛਲੇ ਤਿੰਨ ਸਾਲ ਹੋ ਗਏ ਲੋਕਾਂ ਦੀ ਕਚਹਿਰੀ ਦੇ ਵਿੱਚ ਆਉਂਦੇ ਨੂੰ। ਉਦੋਂ ਪਹਿਲਾਂ ਤੁਹਾਨੂੰ ਪਤਾ ਵੀ ਕੰਪਨੀ ਆਪਦੇ ਪ੍ਰੋਡਕਟ ਤੇ ਕੰਮ ਕਰਦੀ ਹੈਗੀ, ਕੰਪਨੀ ਬੀਜ ਨੂੰ ਦੇਖਦੀ ਹੈ ਵੀ ਕਿਸ ਤਰ੍ਹਾਂ ਦਾ ਬੀਜ ਆ, ਕਿਵੇਂ ਇਹਦਾ ਝਾੜ ਆ, ਕੀ ਉਹ ਹੈਗਾ। ਤੇ ਉਦੋਂ ਬਾਅਦ ਐਤਕੀ ਤੀਜਾ ਸਾਲ ਕਿਸਾਨਾਂ ਦੀ ਕਚਹਿਰੀ ਦੇ ਵਿੱਚ ਆ, ਤੇ ਇਹਦਾ ਕਿਵੇਂ ਰਿਸਪੌਂਸ ਰਿਹਾ, ਕਿੰਨਾ ਝਾੜ ਹੈਗਾ, ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਆਪਣੇ ਨਾਲ ਗ੍ਰੀਨ ਲਾਈਨ ਸੀਡਜ਼ ਕੰਪਨੀ ਤੋਂ ਕੰਪਨੀ ਦੇ ਨੁਮਾਇੰਦੇ ਖੜੇ ਨੇ, ਵੀਰ ਜੀ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ।
ਤੇ ਆਪਣਾ ਸ਼ੁਭ ਨਾਮ ਕੀ ਆ ਬਾਈ ਜੀ?
ਦਲਵੀਰ ਸਿੰਘ ਜੀ।
ਦਲਵੀਰ ਸਿੰਘ।
ਹਾਂਜੀ
ਤੇ ਦਲਵੀਰ ਬਾਈ ਜੀ, ਜੇਕਰ ਗੱਲ ਕਰੀਏ ਵੀ ਕੰਪਨੀ ਦੀ ਕੀ ਰਿਕਮੈਂਡੇਸ਼ਨ ਆ ਵੀ G L W ਬਾਈ ਬਹੱਤਰ ਤੁਹਾਡਾ ਜਿਹੜਾ ਕਣਕ ਦਾ ਸੀਡ ਆ ਹਨਾ, ਜਿਵੇਂ ਪਹਿਲਾਂ ਤੁਹਾਡੇ ਜਵਾਰ ਵਗੈਰਾ ਵੀ ਆਉਂਦੇ ਆ, ਮੱਕੇ ਦੇ ਬੀਜ ਵੀ ਆਉਂਦੇ ਆ, ਉਹਦਾ ਲੋਕਾਂ ਦੇ ਵਿੱਚ ਇੱਕ ਚੰਗਾ ਕੰਪਨੀ ਦਾ ਨਾਮ ਬਣਿਆ ਹੋਇਆ ਹੈਗਾ।
ਹਾਂਜੀ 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 ਹਾਂਜੀ।
ਤੇ ਇਹ ਤੇ ਕੰਪਨੀ ਦੀ ਕੀ ਰਿਕਮੈਂਡੇਸ਼ਨ ਆ ਵੀ ਆਪਾਂ ਇਹਨੂੰ ਕਿਹੋ ਜਿਹੀ ਜ਼ਮੀਨ 'ਚ ਬੀਜ ਸਕਦੇ ਆ ਤੇ ਕਿੰਨਾ ਬੀਜ ਪਾਉਣਾ ਚਾਹੀਦਾ?
ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੀ ਹੈ ਵੀ ਇਹਨੂੰ ਆਪਾਂ ਹਰੇਕ ਤਰ੍ਹਾਂ ਦੀ ਜ਼ਮੀਨ 'ਚ ਬੀਜ ਸਕਦੇ ਹਾਂ।
ਠੀਕ ਹੈ, ਹੂੰ,
ਰੇਤਲੀ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋ ਥੋੜ੍ਹਾ ਬਹੁਤਾ ਕੱਲਰ ਹੁੰਦਾ ਪੈਲੀ 'ਚ, ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਵੀ ਆਪਾਂ ਪੈਲੀ 'ਚ ਬੀਜ ਸਕਦੇ ਹਾਂ ਅਤੇ ਵਧੀਆ ਰਿਸਪੋਂਸ ਮਿਲਦਾ ਇਹਦਾ ਕਣਕ ਦਾ।
ਠੀਕ ਹੈ, ਠੀਕ ਹੈ। ਪੰਜਾਬ ਦੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜੇ ਆਪਾਂ ਹੁਣ ਦੀ ਗੱਲ ਕਰੀਏ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਜਾਂਦੇ ਸੀਗੇ ਵੀ ਆਹ ਇਲਾਕਿਆਂ ਦੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਟਾਈਮ ਬਿਜਾਈ ਹੋਈ ਹੈ?
ਆਪਣੇ ਫਾਜ਼ਿਲਕਾ ਦੇ ਕੋਲੇ ਏਰੀਏ 'ਚ ਵੀ ਲੱਗੀ ਆ, ਸਰਦੂਲਗੜ੍ਹ ਲੱਗੀ ਆ, ਅੰਮ੍ਰਿਤਸਰ ਲੱਗੀ ਆ, ਜਲੰਧਰ ਲੱਗੀ ਆ, ਮੁਕਤਸਰ ਬੈਲਟ 'ਚ ਲੱਗੀ ਆ, ਰਾਮਪੁਰੇ ਲੱਗੀ ਆ।
ਠੀਕ ਹੈ, ਠੀਕ ਹੈ,
ਇਹ ਤੁਸੀਂ ਫੀਲਡ ਦੇਖ ਸਕਦੇ ਹੋ, ਤਕਰੀਬਨ ਸਾਰੇ ਜਗ੍ਹਾ 'ਤੇ ਲੱਗੀ ਆ, ਹਰਿਆਣੇ 'ਚ ਵੀ ਲੱਗੀ ਹੈ ਕਈ ਜਗ੍ਹਾ 'ਤੇ, ਅਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਇਹਦਾ।
ਠੀਕ ਹੈ,
ਇਹਦੀ ਇੱਕ ਮੇਨ ਖਾਸ ਚੀਜ਼ ਇਹ ਆ ਵੀ ਇਹ ਅਗੇਤੀ ਪਛੇਤੀ ਵਧੀਆ ਰਿਜ਼ਲਟ ਦਿੰਦੀ ਹੈ।
ਠੀਕ ਹੈ।
ਇਹ ਨਰਮੇ ਵਾਲੀ 'ਚ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ ਇਹ।
ਵੀ ਜਿਵੇਂ ਨਰਮੇ ਵਾਲੇ ਚ, ਹਾਂ ਨਰਮੇ ਵਾਲੇ ਚ। ਠੀਕ ਹੈ,
ਹਾਂ, ਇਹਨਾਂ ਦੇ ਬੀਜ ਦੇ ਜੀਨਸ ਹੀ ਇਹ ਜਿਹਾ ਤਿਆਰ ਕੀਤਾ ਵੀ ਹਰੇਕ ਤਰ੍ਹਾਂ ਦਾ ਮੌਸਮ, ਹਰੇਕ ਤਰ੍ਹਾਂ ਦਾ, ਜਿਵੇਂ ਹੁਣ ਹਨੇਰੀ ਆਉਂਦੀ ਆ, ਡਿੱਗਣ ਦੀ ਸਮੱਸਿਆ ਵੀ ਬਿਲਕੁਲ ਨਹੀਂ ਹੈ ਅਤੇ ਹਾਈਟ ਵੀ ਚੰਗੀ ਲੈ ਜਾਂਦੀ ਆ।
ਹੂੰ, ਠੀਕ ਹੈ, ਠੀਕ ਹੈ,
ਵੀ ਝਾੜ ਤਾਂ ਦੇਣਾ ਹੀ ਦੇਣਾ, ਤੂੜੀ ਦੀ ਈਲਡ ਵੀ ਜ਼ਿਆਦਾ ਨਿਕਲਦੀ ਇਹਦੇ ਨਾਲ।
ਠੀਕ। ਜਿਵੇਂ ਆਪਾਂ ਗੱਲ ਕਰੀਏ ਬਾਈ, ਹੁਣ ਜਿਹੜੇ ਇਹ ਵਾਹਣ ਦੇ ਵਿੱਚ ਬਿਜਾਈ ਵੀ ਆ ਹਨਾ, ਤੇ ਇਹਦੇ ਵਿੱਚ ਮੈਨੂੰ ਲੱਗਦਾ ਵੀ ਕਰਚੇ ਵਿੱਚ ਹੀ ਉਹ ਕਰਕੇ ਜ਼ੀਰੋ ਡਰਿੱਲ ਨਾਲ ਬਿਜਾਈ ਹੋਈ ਲੱਗਦੀ ਹੈਗੀ ਇਹਦੀ।
ਹਾਂਜੀ ਹਾਂਜੀ। ਹਾਂ, ਇਹ ਪੀਲੀ ਊਸ਼ਾ ਦੇ ਕਰਚੇ ਆ ਅਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਮੰਨ ਲਓ ਜ਼ੀਰੋ ਡਰਿਲ ਨਾਲ ਬੀਜੀ ਆ ਅਤੇ ਕਿਸੇ ਤਰ੍ਹਾਂ ਦਾ ਕੋਈ ਵੀ ਫੰਗਸ ਵਗੈਰਾ ਇਹਦੇ 'ਚ ਅਟੈਕ ਨਹੀਂ ਆਇਆ ਗਾ ਇਹ ਕਣਕ ਨੂੰ ਵੀ, ਕਿਉਂਕਿ ਇਹ ਸੀਡ ਇਹਨੂੰ ਟਰੀਟਮੈਂਟ ਹੀ ਕੀਤਾ ਹੁੰਦਾ ਅਤੇ ਕਿਸੇ ਤਰ੍ਹਾਂ ਦਾ ਕੋਈ ਵੀ ਫੰਗਸ ਵਗੈਰਾ ਇਹਨੂੰ ਅਟੈਕ ਨਹੀਂ ਆਇਆ, ਨਾ ਹੀ ਹਲਦੀ ਰੋਗ ਜਿਹਨੂੰ ਪੀਲੀ ਕੁੰਗੀ ਵਗੈਰਾ ਕਹਿ ਦਿੰਦੇ ਆ, ਉਹਦਾ ਬਿਲਕੁਲ ਅਟੈਕ ਨਹੀਂ, ਵੀ ਫੰਗਸ ਇਹਦੇ ਨੇੜ ਦੀ ਨਹੀਂ ਲੰਘਦੀ ਗੀ।
ਠੀਕ ਹੈ ਜੀ। ਹੂੰ, ਬਿਲਕੁਲ ਜੀ। ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ
ਤੇ ਝਾੜ ਦਾ ਕੰਪਨੀ ਕੀ ਕਹਿੰਦੀ ਹੈ ਵੀ ਪਿਛਲੇ ਦੋ ਸਾਲਾਂ ਤੋਂ ਤੁਸੀਂ ਕਿੰਨਾ ਝਾੜ ਇਹਦਾ ਪ੍ਰਾਪਤ ਕਰ ਰਹੇ ਹੋਗੇ?
ਹਾਂਜੀ। ਦੋ ਸਾਲ, ਪਿਛਲੇ ਦੋ ਸਾਲਾਂ ਤੋਂ ਰਿਸਰਚ ਵੈਰਾਈਟੀ ਐਤਕੀ ਤੀਜਾ ਸਾਲ ਆ ਜੀ ਇਹਦਾ।
ਹਾਂਜੀ,
ਅਤੇ ਇਹਦੇ ਵਿੱਚ ਜਿਹੜੀਆਂ ਝੋਨੇ ਵਾਲੀਆਂ ਪੈਲੀਆਂ ਅਗੇਤੀ ਬਿਜਾਈ ਹੁੰਦੀ ਆ, ਉਹਨਾਂ ਦਾ ਆਪਾਂ ਨੂੰ ਸੁਭਾਵਿਕ ਪਤਾ ਵੀ ਉਹਦੇ 'ਚ ਝਾੜ ਤਾਂ ਇਹ ਪੈਂਹਠ ਤੋਂ ਪਲੱਸ ਜਾਂਦਾ ਜੀ, ਪੈਂਹਠ ਹੋ ਜੇ, ਸਤਾਹਠ ਹੋ ਜੇ, ਅਠਾਹਠ ਹੋ ਜੇ।
ਠੀਕ ਠੀਕ ਹੈ,
ਅਤੇ ਜਿਹੜੀਆਂ ਝੋ ਨਰਮੇ ਵਾਲੀਆਂ ਪੈਲੀਆਂ ਬਿਲਕੁਲ ਪਛੇਤੀ ਵੈਰਾਈਟੀ ਆ, ਉਹ ਸੱਠ ਸੁੱਠ ਦੇ ਘਰਾਂ 'ਚ ਰਹਿੰਦੀ ਹੈ।
ਠੀਕ ਹੈ, ਹਾਂਜੀ, ਠੀਕ ਹੈ।
ਹਾਂਜੀ
ਜਿਵੇਂ ਤੁਸੀਂ ਗੱਲ ਕਰੀ ਹੈ ਵੀ ਮੁਕਤਸਰ ਸਾਹਿਬ ਵਾਲੇ ਏਰੀਏ 'ਚ ਹਨਾ, ਫਾਜ਼ਿਲਕਾ ਵਾਲੇ ਏਰੀਏ 'ਚ ਉਧਰ ਪਾਣੀ ਦੀ ਵੀ ਸਮੱਸਿਆ ਹੈ, ਪਾਣੀ ਖਾਰਾ ਗਾ, ਤੇ ਇਹ ਹਰੇਕ ਜਿਵੇਂ ਤੁਸੀਂ ਕਿਹਾ ਹਰੇਕ ਪ੍ਰਕਾਰ ਦੇ ਮੌਸਮ ਨੂੰ ਤੇ ਹਰੇਕ ਪ੍ਰਕਾਰ ਦੀ ਮਿੱਟੀ ਨੂੰ, ਫਿਰ ਤਾਂ ਪਾਣੀ ਨੂੰ ਵੀ ਆਪਾਂ ਲਾਈਏ ਵੀ ਚੰਗਾ ਮਾੜਾ ਪਾਣੀ ਹੋਵੇ ਕੋਈ ਸਮੱਸਿਆ।
ਹਾਂਜੀ ਹਾਂਜੀ। ਪਾਣੀ ਖਾਰਾ। ਹਾਂਜੀ ਹਾਂਜੀ ਹਾਂਜੀ। ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਜੀ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ। ਕਿਸੇ ਤਰ੍ਹਾਂ ਦਾ ਪਾਣੀ।
ਤੇ ਜਦੋਂ ਕੰਪਨੀ ਤੋਂ ਸੀਡ ਟਰੀਟਮੈਂਟ ਦੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਫੰਗਸ ਵਗੈਰਾ ਨਹੀਂ ਆਉਂਦੀ ਹਨਾ, ਤਾਂ ਉਦੋਂ ਕੰਪਨੀ ਵੱਲੋਂ ਜਦੋਂ ਆਪਣਾ ਬੀਜ ਆਉਂਦਾ ਵੀਹ ਵੀਹ ਕਿਲੋ ਦੀ ਪੈਕਿੰਗ ਹੈ।
ਹਾਂਜੀ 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 ਹਾਂਜੀ। ਵੀਹ ਕਿਲੋ ਪੈਕਿੰਗ ਹੈ।
ਠੀਕ ਹੈ। ਤੇ ਕੰਪਨੀ ਵੱਲੋਂ ਸੀਡ ਟਰੀਟਮੈਂਟ ਕੰਪਨੀ ਵੱਲੋਂ ਕਰਕੇ ਆਉਂਦਾ।
ਹਾਂਜੀ। ਹਾਂ, ਕਰਕੇ ਦਿੱਤਾ ਜਾਂਦਾ ਬਕਾਇਦਾ ਜੀ।
ਠੀਕ ਹੈ, ਬਿਲਕੁਲ।
ਹਾਂਜੀ ਹਾਂਜੀ।
ਸੋ ਠੀਕ ਹੈ ਜੀ, ਤੁਹਾਡਾ ਧੰਨਵਾਦ। ਤੇ ਆਜੋ ਭਰਾਵੋ, ਆਪਾਂ ਜੀ ਹੁਣ ਕਿਸਾਨ ਵੀਰ ਨਾਲ ਗੱਲ ਕਰਦੇ ਹਾਂ, ਫਾਰਮਰ ਨਾਲ ਗੱਲ ਕਰ ਦਾਂਗੇ। ਆਪਣੇ ਕੋਲੇ ਬਾਈ ਹੁਰੀ ਖੜੇ ਨੇਗੇ। ਹੋਰ ਬਾਈ ਠੀਕ ਹੋ? ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਤੇ ਬਾਈ ਕੀ ਨਾਮ ਹੈ ਜੀ ਆਪਣਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ। ਤੇ ਮਨਦੀਪ ਬਾਈ, ਆਪਾਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਕਾਰੀ ਲੈਣੀ ਚਾਹੁੰਦਾ, ਜਿਵੇਂ ਤੁਸੀਂ ਗ੍ਰੀਨ ਲਾਈਨ ਕੰਪਨੀ ਦਾ ਬੀਜ ਲਗਾਇਆ ਹਨਾ, ਰਿਸਰਚ ਵੈਰਾਈਟੀ ਹੈਗੀ ਬਾਈ ਬਹੱਤਰ, ਤੁਹਾਡਾ ਕੰਪਨੀ ਨੂੰ ਤੁਸੀਂ ਕਿਵੇਂ ਜਾਣਦੇ ਹੋ?
ਹਾਂਜੀ। ਹਾਂਜੀ।
ਕਿਵੇਂ ਤੁਹਾਡੀ ਕੰਪਨੀ ਬਾਰੇ ਪਹਿਲਾਂ ਕੰਪਨੀ ਨੂੰ ਕਿਵੇਂ ਜਾਣਦੇ ਹੋ?
ਪਹਿਲਾਂ ਬਈ ਆਪਾਂ ਮੱਕੀ ਦਾ ਬੀਜ ਬੀਜਿਆ ਸੀਗਾ ਪਿਛਲੀ ਵਾਰ, ਐਤਕੀ ਜੰਮੀ ਬੀਜੀ ਸੀਗੀ ਅਤੇ ਨਾਲੇ ਹੁਣ ਆਹ ਕਣਕ ਬੀਜੀ ਜੀ।
ਠੀਕ ਹੈ, ਠੀਕ ਹੈ। ਜਦੋਂ ਤੁਸੀਂ ਮੱਕੀ ਦਾ ਬੀਜ ਲਾਇਆ ਸੀ, ਤੁਹਾਨੂੰ ਪਤਾ ਵੀ ਮਾੜਾ ਬੀਜ ਤਾਂ ਫਿਰ ਅਚਾਰ ਦੇ ਵਿੱਚ ਨਹੀਂ ਜਲੂਸ ਕਢਵਾ ਆਉਂਦਾ ਹਨਾ, ਤੇ ਉਦੋਂ ਅਚਾਰ ਵੇਲੇ ਵਧੀਆ ਰਿਸਪੌਂਸ ਰਿਹਾ।
ਹਾਂ ਜੀ ਹਾਂ। ਹਾਂ, ਪੂਰਾ ਵਧੀਆ ਜੀ।
ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਇਹ ਕਣਕ ਵਾਲੇ ਪਾਸੇ ਆਏ ਤੁਸੀਂ।
ਹਾਂ, ਕਣਕ ਵਾਸਤੇ ਜੀ।
ਠੀਕ ਆ। ਤੇ ਕਿਵੇਂ ਰਿਹਾ ਬਾਈ, ਇਹਦਾ ਕਿੰਨਾ ਬੀਜ ਪਾਇਆ ਸੀਗਾ ਬਾਈ ਇਹਦੇ ਵਿੱਚ?
ਇਹ ਪੈਂਤੀ ਤੋਂ ਚਾਲੀ ਕਿੱਲੋ ਪਿਆ ਜੀ।
ਪੈਂਤੀ ਤੋਂ ਚਾਲੀ ਕਿਲੋ।
ਹਾਂਜੀ।
ਠੀਕ ਹੈ। ਤੇ ਜਿਵੇਂ ਇਹਨੂੰ ਬੀਜ ਬਿਜਾਈ ਵੇਲੇ ਕੋਈ ਖਾਦ ਵਗੈਰਾ ਜਾਂ ਉਹ ਕੀ ਕੀ ਪਾਇਆ ਬਾਈ?
ਖਾਦ ਤਾਂ ਬਈ ਇਕੱਲਾ ਯੂਰੀਆ ਪਾਇਆ, ਸਵਾ ਕੁ ਦੋ ਗੱਟੇ ਲਾਏ ਨੇ।
ਠੀਕ ਹੈ।
ਹਾਂ,
ਨਹੀਂ, ਜਦੋਂ ਆਪਾਂ ਬੀਜਣ ਵੇਲੇ ਜਿਵੇਂ ਆਪਾਂ ਡੀ ਏ ਪੀ ਪਾਉਣੇ ਹੈਗੇ, ਇੱਕ ਗੱਟਾ ਡਾਈ ਦਾ ਪਾਇਆ, ਠੀਕ ਆ।
ਇਕੱਲਾ ਡੀ ਏ ਪੀ ਲਾਇਆ ਸੀ। ਹਾਂ ਵੀ ਡੀ ਏ ਪੀ ਦਾ ਇੱਕ ਹਾਂ ਜੀ,
ਤੇ ਯੂਰੀਆ ਨੂੰ ਕਿੰਨਾ ਦਿੱਤਾ?
ਸਵਾ ਦੋ ਗੱਟੇ ਲਾਏ। ਹਾਂ ਜੀ,
ਸਵਾ ਦੋ ਗੱਟੇ। ਤੇ ਭਰਾਵੋ ਤੁਸੀਂ ਦੇਖ ਸਕਦੇ ਹੋ ਬਾਈ ਸਵਾ ਦੋ ਗੱਟੇ ਪਾਏ ਵੇ ਹੈਗੇ ਤੇ ਟਿਲਰਿੰਗ ਵਗੈਰਾ ਤੁਹਾਡੇ ਸਾਹਮਣੇ ਆ। ਤੇ ਤੁਹਾਨੂੰ ਮੈਂ ਆਹ ਇੱਕ ਨਾੜ ਦਿਖਾਉਣਾ, ਤੇ ਆਹ ਦੇਖੋ ਬਾਈ ਕਿੰਨਾ ਜ਼ਿਆਦਾ ਮੋਟਾ ਨਾੜ। ਜਿਵੇਂ ਆਪਾਂ ਅਕਸਰ ਹੀ ਨਹੀਂ ਕਹਿੰਦੇ ਹੁੰਦੇ ਵੀ ਯਾਰ ਆਹ ਗੰਢੀ ਦੇਖੋ ਹਨਾ ਵੀ ਕਿੰਨੀ ਜ਼ਿਆਦਾ ਬਾਈ ਮਜ਼ਬੂਤ ਆ ਗਈ। ਤੇ ਬਾਈ ਜੀ ਗਿਣਿਓ ਮਾੜਾ ਜਿਹਾ ਇਹਦਾ ਵੀ ਕਿੰਨੀਆਂ ਉਹ ਨੇਗੀਆਂ, ਤੇ ਬੋਲ ਕੀ ਗਿਣ ਲਓ ਬਾਈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ। ਬਾਈ ਇੱਕ ਬੀਜ ਤੋਂ ਬਾਰਾਂ ਬਾਰਾਂ ਉਸਦੀ ਟਿਲਰਿੰਗ ਹੋਈ ਵੀ ਆ। ਤੇ ਬੱਲੀ ਦਾ ਜਿਹੜਾ ਸਾਈਜ਼ ਆ ਤੁਸੀਂ ਦੇਖ ਸਕਦੇ ਹੋ। ਜਿਵੇਂ ਕਣਕ ਦੇਖੋ ਬਾਈ ਸਾਰੀ ਇੱਥੇ ਖੜੀ ਹੈਗੀ। ਕਿੰਨੇ ਬਾਈ ਲਾਏ ਵੇ ਨੇ ਆਪਾਂ ਇਹ?
ਦੋ ਏਕੜ ਆ ਜੀ।
ਦੋ ਏਕੜ ਆ ਜੀ।
ਦੋ ਏਕੜ ਲਾਏ ਨੇ।
ਹਾਂ ਜੀ,
ਤੇ ਦੋ ਏਕੜ ਦੇ ਵਿੱਚ ਬਾਈ ਮੈਨੂੰ ਕਿਤੇ ਇਹ ਥੱਬੀ ਵੀ ਨਹੀਂ ਡਿੱਗੀ ਲੱਗਦੀ ਹੈ ਨਾ,
ਨਾ ਜੀ।
ਨਾ ਸਾਰੀ ਖੜੀ ਹੈ ਜੀ।
ਵੀ ਕਿਸੇ ਪਾਸੇ ਡਿੱਗੀ ਹੋਵੇ। ਜਿਵੇਂ ਆ ਪਿੱਛੇ ਜੇ ਝਖੇੜਾ ਆ ਗਿਆ ਸੀਗਾ ਜਦੋਂ,
ਹਾਂ ਜੀ, ਇਹ ਤਾਂ ਪਾਣੀ 'ਚ ਵੀ ਡਿੱਗੀ ਜੀ।
ਠੀਕ ਹੈ, ਉਦੋਂ ਪਾਣੀ ਲੱਗਿਆ ਹੋਇਆ ਸੀਗਾ
ਲੱਗਿਆ
ਹਾਂ, ਪਾਣੀ ਲੱਗਿਆ।
ਜਦੋਂ ਝਖੇੜਾ ਆਇਆ ਵੀ, ਠੀਕ ਹੈ।
ਜੀ ਪੂਰਾ ਫੁੱਲ। ਹਾਂ ਜੀ, ਲੱਗਿਆ ਸੀ ਪਾਣੀ ਜੀ।
ਮੈਂ ਇੱਧਰ ਬਜ਼ੁਰਗਾਂ ਨਾਲ ਕਰਦਾ ਗੱਲ। ਅੱਛਾ ਵੀ ਉਦੋਂ ਪਾਣੀ ਲੱਗਿਆ ਹੋਇਆ ਸੀਗਾ ਜੀ, ਤੇ ਉਹ ਝਖੇੜੇ ਦੇ ਵਿੱਚ ਕੋਈ ਅਸਰ ਤਾਂ ਨਹੀਂ ਪਿਆ ਇਹ ਤੇ?
ਹਾਂ ਜੀ, ਲੱਗਿਆ ਸੀ ਪਾਣੀ ਜੀ। ਜਮਾ ਮਤਲਬ ਨਹੀਂ ਸੀ, ਭੋਰਾ ਨਹੀਂ ਡਿੱਗੀ ਜੀ।
ਠੀਕ ਹੈ।
ਹਾਂਜੀ
ਜਿਵੇਂ ਆਪਾਂ ਆਮ ਕਣਕਾਂ ਮੰਨ ਲਓ ਵੀ ਬੀਜ ਦੇ ਆਉਣੇ ਆ, ਤੁਹਾਡੀ ਤਾਂ ਸਾਰੀ ਉਮਰ ਲੰਘ ਗਈ, ਕਿਵੇਂ ਲੱਗੀ ਤੁਹਾਨੂੰ ਵੈਰਾਈਟੀ ਜੀ ਇਹ?
ਹਾਂਜੀ, ਬਹੁਤ ਵਧੀਆ ਜੀ ਵੈਰਾਈਟੀ, ਪੂਰੀ ਵਧੀਆ।
ਵਧੀਆ, ਮਨ ਖੁਸ਼ ਹੋ ਗਿਆ ਪੂਰਾ?
ਹਾਂਜੀ, ਪੂਰਾ ਵਧੀਆ ਹੋ ਗਿਆ ਜੀ।
ਠੀਕ ਹੈ,
ਨਿਕਲੂ ਮੇਰੇ ਹਿਸਾਬ ਨਾਲ ਪੈਂਹਠ ਦੇ ਅਠਾਹਠ ਦੇ ਲਗਭਗ।
ਠੀਕ ਹੈ।
ਹਾਂਜੀ,
ਵੀ ਜਿਵੇਂ ਪਹਿਲਾਂ ਉਦੋਂ ਨਵਾਂ ਬੀਜ ਆ ਬੀਜਿਆ ਹੁੰਦਾ, ਉਦੋਂ ਐਂ ਡਰ ਜਾ ਤਾਂ ਨਹੀਂ ਲੱਗਿਆ ਵੀ?
ਕੇਰਾਂ ਤਾਂ ਐਂ ਹੋ ਜਾਂਦਾ ਵੀ ਮੰਨ ਲਓ ਵੀ, ਪਰ ਉਹ ਐਂ ਜਿਵੇਂ ਹਿਸਾਬ ਨਾਲ ਉਹਦੀ ਮੱਕੀ ਇਹਨਾਂ ਦੀ ਆ, ਪੂਰੀ ਵਧੀਆ ਟੌਪ ਦੀ ਮੱਕੀ ਹੋਈ ਹੈ ਜੀ।
ਹਾਂ, ਠੀਕ ਹੈ,
ਬਾਰਾਂ ਫੁੱਟ ਉਹਦਾ ਕੱਦ ਮੱਕੀ ਦਾ, ਤਿੰਨ ਤਿੰਨ ਛੱਲੀਆਂ ਲੱਗੀਆਂ ਜੀ।
ਠੀਕ ਹੈ। ਤਿੰਨ ਤਿੰਨ ਸੱਲੀਆਂ, ਠੀਕ ਹੈ,
ਹਾਂਜੀ, ਤੇ ਉਹ ਚਾਰ ਪਾਇਆ ਮੈਂ ਪੂਰਾ ਪੂਰਾ ਵਧੀਆ ਪਾਇਆ ਜੀ, ਮੈਂ ਖੁਸ਼ ਹੋ ਗਿਆ ਜੀ।
ਪੂਰਾ ਵਧੀਆ ਮਨ ਖੁਸ਼ ਹੋ ਗਿਆ, ਠੀਕ ਹੈ। ਤੇ ਇਹਦੇ ਕਰਕੇ ਤਾਂ ਨਹੀਂ ਸਮੱਸਿਆ ਆਈ ਜਿਵੇਂ ਤੁਸੀਂ ਦੱਸਦੇ ਹੋ ਇਹਦੇ ਵਿੱਚ ਪੀਲੀ ਊਸਾ ਸੀ?
ਨਾ ਜੀ, ਹਾਂ, ਪੀਲੂ ਗੈਸਾ ਜੀ,
ਅੱਛਾ, ਪੀਲੀ ਊਸਾ ਕਰਕੇ ਜਿਵੇਂ ਉਦੋਂ ਬਾਅਦ ਕਰਚੇ ਜਦੋਂ ਗਲਣ ਲੱਗਦੇ ਆ ਤਾਂ ਉਦੋਂ ਕਈ ਵਾਰ ਸੁੰਡ ਸੰਡ ਆ ਜਾਂਦਾ, ਕੁਝ ਵੀ ਨਹੀਂ ਆਇਆ?
ਨਾ ਕੁਛ ਵੀ ਨਹੀਂ ਆਇਆ ਜੀ। ਹਾਂ, ਨਾ ਕੋਈ ਸਪਰੇਅ ਕਰੀ ਜੀ, ਫੰਗੀ ਛੇੜ ਨਾ ਕੋਈ ਹੋਰ, ਪੂਰਾ ਵਧੀਆ ਰਿਜ਼ਲਟ ਆਇਆ ਜੀ।
ਠੀਕ ਹੈ। ਕੋਈ ਤੇਲੇ ਵਗੈਰਾ ਦੀ ਸਮੱਸਿਆ ਕੋਈ ਹੋਰ?
ਨਾ ਜੀ, ਕਰੀ ਨਹੀਂ ਆਪਾਂ, ਤੇਲ ਵਾਲੀ ਵੀ ਨਹੀਂ ਕਰੀ।
ਠੀਕ ਹੈ।
ਹਾਂਜੀ,
ਵੀ ਦੇਖ ਲਓ ਭਰਾਵੋ, ਕਣਕ ਬਿਜਾਈ ਤੋਂ ਬਾਅਦ ਉਦੋਂ ਬਾਅਦ ਸਿਰਫ ਦੋ ਗੱਟੇ ਯੂਰੀਆ ਦੇ ਪਾਏ ਨੇਗੇ। ਤੇ ਤੁਹਾਨੂੰ ਲੱਗਦਾ ਵੀ ਜੇ ਤੁਸੀਂ ਦੋ ਤੋਂ ਘੱਟ ਪਾ ਲੈਂਦੇ ਫਿਰ ਵੀ ਚੱਲ ਜਾਂਦਾ?
ਚੱਲ ਜਾਂਦਾ ਜੀ।
ਠੀਕ ਹੈ।
ਹਾਂਜੀ,
ਕੋਈ ਊਂ ਕੋਈ ਇਹਨੂੰ ਸਮੱਸਿਆ ਆਈ ਹੋਵੇ ਵਿੱਚ ਦੀ, ਜਾਂ ਕੋਈ ਕੱਦ ਰੁਕ ਗਿਆ ਹੋਵੇ, ਕੋਈ ਸਪਰੇਅ ਕਰਕੇ ਕੱਦ ਵਧਾਇਆ ਹੋਵੇ ਜਾਂ ਕੋਈ ਹੋਰ?
ਆਹ ਤੁਹਾਡੇ ਆਹ ਦੇਖ ਲਓ ਜੀ, ਭੋਰਾ ਵੀ ਨਹੀਂ ਮਤਲਬ ਵੀ ਐਂ ਆਇਆ।
ਹੂੰ। ਜਦੋਂ ਇਹ ਵੈਰਾਈਟੀ ਤੁਸੀਂ ਲਾਈ ਤੀ, ਜਿਵੇਂ ਵਿੱਚ ਦੀ ਆਪਾਂ ਨੂੰ ਹਰੇ ਬਾਈ ਅਲੱਗ ਹੀ ਦਿੰਦੀ ਹੁੰਦੀ ਆ, ਉਦੋਂ ਆਂਢੀ ਗੁਆਂਢੀ ਪੁੱਛਦੇ ਸੀ ਵੈਰਾਈਟੀ ਬਾਰੇ?
ਇਹ ਲੱਗ ਗਈ ਹੈ। ਹਾਂਜੀ, ਪੁੱਛਦੇ ਜੀ। ਹਾਂਜੀ, ਵੀ ਇਹ ਯਾਰ ਵੀ ਕਿੱਥੇ ਲਿਆ ਸੀ ਵੀ ਹੈ ਇਹ, ਮੰਨ ਲਓ ਵੀ ਉਹ ਹੈਗਾ ਵੀ ਕਾਲਸੀ ਚ ਪੂਰੀ ਵਧੀਆ ਹੈ।
ਠੀਕ ਹੈ। ਹੂੰ, ਵਧੀਆ ਲੱਗਿਆ ਪੂਰਾ ਹਨਾ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਸੋ ਠੀਕ ਹੈ ਜੀ, ਧੰਨਵਾਦ। ਤੇ ਇੱਧਰ ਮੇਰੇ ਨਾਲ ਬਾਈ ਜੀ ਖੜੇ ਨੇ, ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕਿਵੇਂ ਲੱਗਿਆ ਬੀਜ ਤੁਹਾਨੂੰ? ਜਿਵੇਂ ਪਹਿਲੀ ਵਾਰ ਬੀਜ ਲਾਇਆ ਇਹ ਹਨਾ, ਗਾਹਾਂ ਤੋਂ ਐਂ ਲੱਗਦਾ ਮਨ ਵੀ ਯਾਰ ਸਾਰਾ ਜਿਹੜਾ ਆਪਾਂ ਇਹੀ ਬੀਜ ਵਰਤਾਂਗੇ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਠੀਕ ਹੈ।
ਬਾਕੀ ਯੂਰੀਆ ਵੀ ਜਿਵੇਂ ਸਵਾ ਦੋ ਗੱਟੇ ਪਏ ਨੇ ਜੀ, ਵੀ ਉਹਦੇ ਹਿਸਾਬ ਤੇ ਨੇ ਕੋਈ ਉਹਦੀ ਘਾਟ ਨਹੀਂ ਦਿਖੀ, ਹਰ ਟਾਈਮ ਕਾਲਸ 'ਚ ਹੀ ਰਹੀ ਆ ਦੂਸਰੀਆਂ ਕਣਕਾਂ ਨੂੰ ਨੇੜੇ ਲਾਉਣ।
ਹੂੰ, ਠੀਕ ਹੈ। ਨਹੀਂ ਨਹੀਂ ਬਿਲਕੁਲ, ਬੱਲੀਆਂ ਵੀ ਆਪਾਂ ਦੇਖਦੇ ਹਾਂ ਜੀ, ਨਹੀਂ ਜਿਹੜੀ ਕਣਕ ਨੂੰ ਆਪਾਂ ਕਹਿ ਦਈਏ ਵੀ ਕੋਈ ਤੇਲਾ ਵਗੈਰਾ ਜ਼ਿਆਦਾ ਆਇਆ ਹੋਵੇ ਹਨਾ, ਜਾਂ ਕੋਈ ਪ੍ਰੋਬਲਮ ਆਈ ਹੋਵੇ, ਤਾਂ ਬੱਲੀਆਂ ਦੇ ਵਿੱਚ ਵੀ ਭਾਗ ਜਾਣੀ ਹੁੰਦਾ।
ਹਾਂਜੀ।
ਤੇ ਤੋੜਿਓ ਬਾਈ ਸਾਰਿਆਂ ਨੇ ਇੱਕ ਇੱਕ ਬੱਲੀ ਤੋੜਿਓ, ਆਪਾਂ ਮਾੜਾ ਮਲ ਕੇ ਦੇਖੀਏ, ਸਾਰੇ ਵੀਰਾਂ ਨੂੰ ਦਿਖਾ ਦਈਏ ਵੀ ਕਿਸ ਤਰ੍ਹਾਂ ਦਾ ਇਹਦੇ ਵਿੱਚੋਂ ਉਹ ਹੈਗਾ। ਤੇ ਵੱਡੀ ਗੱਲ ਤਾਂ ਜਿਵੇਂ ਤੁਸੀਂ ਇੱਕ ਕਿਸਾਨ ਹੋਣ ਦੇ ਨਾਂ ਤੇ ਦੱਸ ਸਕਦੇ ਹੋ ਵੀ ਤੁਹਾਨੂੰ ਆਪਣੇ ਪਿੰਡ ਦੇ ਵਿੱਚ ਲੋਕ ਪੁੱਛਦੇ ਰਹੇ ਹੈਗੇ ਵੀ ਆਹ ਕਿਹੜੀ ਵੈਰਾਈਟੀ ਆ, ਕਿੱਥੋਂ ਲਿਆਂਦੀ ਹੈ, ਇਹ ਚੀਜ਼ ਦਾ ਫਰਕ।
ਹਾਂਜੀ ਹਾਂਜੀ, ਇਹ ਇਹਦੇ ਬਾਰੇ ਪੁੱਛਦੇ ਸੀ ਵੀ ਕਿਹੜੀ ਵੈਰਾਈਟੀ ਹੈ ਜੀ ਇਹ।
ਠੀਕ ਹੈ,
ਇਹ 'ਚ ਹਰ ਟਾਈਮ ਕਾਲਸੀ ਰਹੀ ਹੈ ਜੀ।
ਠੀਕ ਹੈ।
ਹਾਂਜੀ, ਨਹੀਂ ਦੂਸਰੀ ਕਣਕ ਥੋੜ੍ਹੀ ਘਣੀ ਸਮਝ ਲਓ ਪੀਲੇਪਣ 'ਚ ਹੋ ਗਈ ਸੀਗੀ ਜੀ।
ਹੂੰ, ਬਿਲਕੁਲ ਜੀ।
ਹਾਂਜੀ।
ਤੇ ਇੱਧਰ ਵੀ ਭਰਾਵੋ ਬਜ਼ੁਰਗ ਵੀ ਉਹ ਕਰੀ ਜਾਂਦੇ ਹੈਗੇ।
ਆਹ ਦਾਣਾ ਵੀ ਦੇਖ ਲਓ ਜੀ।
ਹਾਂ, ਤੇ ਦਾਣਾ ਦੇਖੋ ਬਾਈ ਤੁਸੀਂ, ਰੱਖ ਦਿਓ ਜੀ। ਕਿਉਂ ਹੁਣ ਇਹ ਤਕਰੀਬਨ ਵੀ ਜਮਾ ਕਣਕ ਪੱਕਣ ਕਿਨਾਰੇ ਆ, ਦਾਣਾ ਬਹੁਤ ਮੋਟਾ, ਜਿਵੇਂ ਆਪਣੇ ਕਹਿੰਦੇ ਹੁੰਦੇ ਜੀ ਬਦਾਮਾਂ ਵਰਗੇ ਦਾਣੇ ਪਿਆ ਹਨਾ, ਉਵੇਂ ਦਾਣੇ ਪਿਆ ਗੇ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਤੇ ਬੀਜਣ ਵੇਲੇ ਜਦੋਂ ਤੁਸੀਂ ਕੰਪਨੀ ਤੋਂ ਬੀਜ ਲਿਆਂਦਾ ਸੀਗਾ, ਉਦੋਂ ਵਧੀਆ ਬੀਜ ਦੇਖ ਕੇ ਮਨ ਖੁਸ਼ ਹੋ ਗਿਆ ਸੀ ਪੂਰਾ?
ਹਾਂਜੀ, ਪੂਰਾ ਵਧੀਆ ਹੋਇਆ ਜੀ, ਪੂਰਾ ਵਧੀਆ।
ਠੀਕ ਹੈ।
ਹਾਂਜੀ।
ਨਹੀਂ ਸੋ ਠੀਕ ਹੈ ਜੀ, ਧੰਨਵਾਦ ਤੁਹਾਡਾ। ਤੇ ਹੁਣ ਮੈਂ ਬਾਈ ਹੋਰਾਂ ਨਾਲ ਕਰਦਾ ਗੱਲਬਾਤ, ਵੀਰ ਹੋਰਾਂ ਨਾਲ। ਵੀਰੇ ਜੇਕਰ ਆਪਣੇ ਮੰਨ ਲਓ ਵੀ ਜਿਹੜੇ ਕਿਸਾਨ ਭਰਾ ਵੀਡੀਓ ਦੇਖਣਗੇ ਹਨਾ, ਤੇ ਜੇਕਰ ਆਪਾਂ ਗੱਲ ਕਰੀਏ ਵੀ ਇਹ ਪਿੰਡ ਜਿਉਂਦ ਦੇ ਵਿੱਚ ਕਿਹੜੇ ਰਾਹ ਤੇ ਖੇਤ ਆ ਜਾਂਦਾ, ਕਿਸੇ ਕਿਸਾਨਾਂ ਨੇ ਆਪਣੀ ਵੀਡੀਓ ਦੇਖ ਕੇ ਪਲਾਟ ਦੇਖ ਕੇ ਜਾਣਾ ਹੋਵੇ ਹਨਾ,
ਹਾਂਜੀ ਹਾਂਜੀ। ਘੜੇਲੀ ਵਾਲੇ ਤੇ।
ਕੜੈਲੀ ਵਾਲੇ ਤੇ, ਜਿਹੜਾ ਜਿਉਂਦ ਤੋਂ ਕੜੈਲੀ ਨੂੰ ਰਾਹ ਜਾਂਦਾ।
ਹਾਂਜੀ ਹਾਂਜੀ, ਰੋਡ ਦੇ ਉੱਪਰ ਆ। ਹਾਂਜੀ, ਰੋਡ ਦੇ ਉੱਪਰ ਆ, ਮੋਟਰ ਦੇ ਸਾਹਮਣੇ ਬਿਲਕੁਲ।
ਠੀਕ ਹੈ।
ਹਾਂਜੀ।
ਤੇ ਹੋਰ ਬਾਈ ਕੋਈ ਆਪਣੇ ਇਸ ਸੀਡ ਦੇ ਬਾਰੇ ਕੋਈ ਆਪਣੇ ਕੋਲੋਂ ਗੱਲ ਕਰਨ ਨੂੰ ਰਹਿ ਗਈ ਹੋਵੇ, ਜਾਂ ਵੀ ਕਿਹੜੇ ਕਿੱਥੋਂ ਮਿਲ ਸਕਦਾ ਜੇਕਰ ਕਿਸਾਨਾਂ ਨੇ ਇਹ ਬੀਜ?
ਹਾਂਜੀ, ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਜੇ ਤੁਸੀਂ
ਹਾਂ ਇੱਕ ਮਿੰਟ, ਮੈਂ ਮੈਂ ਲਾ ਦਾਂ ਜੀ ਤੁਹਾਡੇ, ਕੋਈ ਗੱਲ ਨਹੀਂ।
ਜਿਵੇਂ ਅਬੋ ਕੁਲਦੀਪ ਸਿੰਘ ਜੀ, ਇਹ ਆਪਣੇ ਨਾਲ ਅਬੋਹਰ ਦੇ ਨਾਲ ਪਿੰਡ ਡੰਗਰ ਖੇੜਾ, ਉੱਥੇ ਵੀ ਬਹੁਤ ਚਾਰ ਪੰਜ ਏਕੜ ਲੱਗੀ ਹੋਈ ਹੈ ਜੀ।
ਬਿਲਕੁਲ। ਹਾਂਜੀ ਬਾਈ ਜੀ, ਆਪਣਾ ਸ਼ੁਭ ਨਾਮ ਕੀ ਹੈ ਜੀ? ਠੀਕ ਹੈ ਜੀ। ਡੰਗਰ ਖੇੜਾ, ਹਾਂ ਜੀ। ਠੀਕ ਹੈ,
ਇਹ ਅੱਗੇ ਫਿਰ ਫਾਜ਼ਿਲਕਾ ਦੇ ਨਾਲ ਪਿੰਡ ਆ ਗਿਆ ਸਜਰਾਣਾ, ਜਿਹਨੂੰ ਕਿ ਆਪਾਂ ਸੇਮ ਵਾਲਾ ਏਰੀਆ ਕਹਿ ਸਕਦੇ ਹਾਂ, ਵੀ ਬਹੁਤ ਸੇਮ ਹੀ ਇਲਾਕਾ ਹੈ ਉਹ, ਜਿੱਥੇ ਕਿ ਕਣਕ ਦੀ ਹਾਈਟ ਰਹਿੰਦੀ ਬਿਲਕੁਲ ਛੋਟੀ ਛੋਟੀ, ਦੋ ਦੋ ਫੁੱਟ ਮੰਨ ਲਓ ਤੁਸੀਂ।
ਠੀਕ ਹੈ ਜੀ। ਹਾਂ ਜੀ ਹਾਂ, ਠੀਕ ਹੈ। ਹਾਂ ਹਾਂ ਹਾਂ, ਬਿਲਕੁਲ।
ਇਹ ਉੱਥੇ ਖੜੀ ਏ ਤਿੰਨ ਤਿੰਨ ਫੁੱਟ, ਸਾਢੇ ਤਿੰਨ ਤਿੰਨ ਫੁੱਟ ਹਾਈਟ ਤੇ, ਵੀ ਉਸ ਪਿੰਡ 'ਚ ਵੀ ਇਹ ਕਾਮਯਾਬ ਹੈ, ਸੇਮ ਵਾਲੇ ਇਲਾਕੇ ਤੇ ਵੀ ਕਾਮਯਾਬ ਹੈ ਇਹ ਕਣਕ।
ਠੀਕ ਹੈ, ਬਿਲਕੁਲ। ਤਾਂ ਹੀ ਮੈਂ ਕਹਿਣਾ ਬਾਈ ਵੀ ਇਹੋ ਜਿਹਾ ਕੰਪਨੀ ਨੇ ਬੀਜ ਦੇ ਵਿੱਚ ਪਾਇਆ ਕੀ ਆ ਵੀ ਜਿਹੜੀ ਐਂ ਖੜੀ ਆ, ਇਹਦਾ ਜਮਾ ਤੇ ਦਾਣਾ ਵੀ ਐਂ ਪਿਆਗਾ ਗਿਰੂਆਂ ਵਰਗਾ ਹਨਾ, ਜਿਵੇਂ ਬਦਾਮ ਦੀਆਂ ਗਿਰੀਆਂ ਹੁੰਦੀਆਂ ਨੇ।
ਬਾਕੀ ਮੁਕਤਸਰ ਦੇ ਨਾਲ ਭਲਾਈਆਣਾ ਆ ਗਿਆ, ਉੱਥੇ ਵੀ ਖੜੀ ਏ।
ਹੂੰ,
ਜੈਤੋ ਆ ਗਿਆ, ਉੱਥੇ ਵੀ ਖੜੀ ਏ।
ਠੀਕ ਹੈ।
ਤੁਸੀਂ ਆਪਣੇ ਫਿਰੋਜ਼ਪੁਰ ਕੋਲ ਜਾ ਸਕਦੇ ਜੇ, ਫਿਰੋਜ਼ਸ਼ਾਹ ਆ ਵੀ ਆ ਵੀ ਸਾਰੇ ਅਸੀਂ ਫੀਲਡ ਸਾਰੇ ਦੇਖ ਕੇ ਆਏ ਆ।
ਵੀ ਪੂਰੇ ਆਲ ਓਵਰ ਪੂਰੇ ਪੰਜਾਬ ਹਰਿਆਣੇ 'ਚ, ਕਿਉਂ ਤੁਹਾਡੀ ਜਿਹੜੀ ਕੰਪਨੀ ਦਾ ਨਾਂ ਹੈਗਾ ਨਾ ਗ੍ਰੀਨ ਲਾਈਨ ਸੀਡ ਜੇ ਹਨਾ, ਲੋਕਾਂ ਦਾ ਬਿਲਕੁਲ ਜੀ ਗ੍ਰੀਨ ਲਾਈਨ ਸੀਡਜ਼ ਪ੍ਰਾਈਵੇਟ ਲਿਮਟਿਡ, ਤੇ ਇਹ ਤੇ ਬਾਈ ਲੋਕਾਂ ਦਾ ਵਿਸ਼ਵਾਸ ਬਣਿਆ ਪਿਆ, ਕਿਉਂ ਪਹਿਲਾਂ ਤੋਂ ਲੋਕ ਤੁਹਾਨੂੰ ਜਵਾਰ ਮੱਕੀ ਕਰਕੇ ਜਾਣਦੇ ਆ ਹਨਾ।
ਇਹ ਪ੍ਰਾਈਵੇਟ ਲਿਮਟਿਡ। ਹਾਂਜੀ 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 ਹਾਂਜੀ
ਜਿਵੇਂ ਬਾਪੂ ਜੀ ਨੇ ਦੱਸਿਆ ਵੀ ਪਿਛਲੀ ਵਾਰ ਮੱਕੀ ਦੇ ਸਾਨੂੰ ਨਜ਼ਾਰਾ ਲਿਆ ਤਾਂ ਤਿੰਨ ਤਿੰਨ ਸੱਲੀਆਂ ਲੱਗਦੀਆਂ ਰਹੀਆਂ ਨੇ।
ਹਾਂਜੀ ਹਾਂਜੀ।
ਤੇ ਇਹ ਜੀ ਆਪਣੇ ਜਿਹੜੇ ਆਪਣੇ ਕਿਸਾਨ ਵੀਰ ਨੇ, ਉਹਨਾਂ ਨੂੰ ਆਪਣੀ ਲਵੇ ਲਾਉਣੇ, ਜਿਵੇਂ ਆਪਣਾ ਰਾਮਪੁਰਾ ਹੋ ਗਿਆ, ਤਪਾ ਹੋ ਗਿਆ, ਬਰਨਾਲਾ ਹੋ ਗਿਆ, ਕਿੱਥੇ ਕਿੱਥੇ ਆਪਣੀ ਡਿਸਟ੍ਰੀਬਿਊਟਰਸ਼ਿਪ ਹੈਗੀ ਇੱਥੇ?
ਰਾਮਪੁਰੇ ਫੂਲ ਹੀ ਹੈਗੀ ਹੈ ਜੀ, ਬੀ ਐਮ ਟ੍ਰੇਡਿੰਗ ਕੰਪਨੀ, ਉੱਥੋਂ ਲੈ ਸਕਦੇ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਜਾਂ ਫਿਰ ਪੂਰੇ ਪੰਜਾਬ ਦੇ ਕਿਸਾਨ ਵੀਰਾਂ ਨੇ ਸੰਪਰਕ ਕਰਨਾ ਤਾਂ ਉਹ ਆਪਾਂ ਉੱਪਰ ਨੰਬਰ ਦੇ ਦਾਂਗੇ।
ਹਾਂ, ਪੂਰੇ ਆਲ ਓਵਰ ਹਰੇਕ ਹਰੇਕ ਤਹਿਸੀਲ 'ਚ ਮੰਨ ਲਓ ਅਸੀਂ ਸਾਡਾ ਡਿਸਟ੍ਰੀਬਿਊਟਰ ਹੈ ਸ਼ਹਿਰ 'ਚ, ਹਰੇਕ ਸ਼ਹਿਰ 'ਚ ਕਹਿ ਲਓ।
ਠੀਕ ਹੈ, ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਤੂੜੀ ਦਾ ਵੀ ਮੈਨੂੰ ਲੱਗਦਾ ਬਈ ਇਹਨੇ ਰਿਕਾਰਡ ਤੋੜ ਦੇਣੇ ਆ, ਜਿਵੇਂ ਝਾੜ ਵਗੈਰਾ ਵਾਲੀ।
ਹਾਂਜੀ, ਤੂੜੀ ਜਿਵੇਂ ਹਾਈਟ ਇਹਦੀ ਸਾਢੇ ਤਿੰਨ ਫੁੱਟ ਤੋਂ ਪਲੱਸ ਹੈ ਜੀ, ਤੇ ਤੂੜੀ ਦਾ ਆਪਣੇ ਆਪ ਹੀ ਨਿਕਲੇਗੀ ਨਿਕਲੇਗੀ।
ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਬਿਲਕੁਲ। ਤੁਸੀਂ ਹੋਇਓ ਬਾਈ ਜੀ ਮਾੜਾ ਇੱਕ ਵਾਰੀ ਥੱਲੇ ਹੋਇਓ, ਆਪਾਂ ਆਮ ਹੀ ਆਪਣੇ ਕਿਸਾਨ ਵੀਰਾਂ ਨੂੰ ਦਿਖਾ ਦਈਏ। ਦੇਖ ਲਓ ਬਾਈ ਸਾਇਜ਼ ਦੇਖ ਲਓ, ਵੀਰ ਬਿਲਕੁਲ ਜ਼ਮੀਨ ਦੇ ਵਿੱਚ ਖੜਾ ਨੀਚੇ ਹੋਣਾ, ਤੇ ਬਾਈ ਦੇ ਲੱਕ ਤੋਂ ਉੱਪਰ ਤੱਕ ਬੱਲੀਆਂ ਟੱਪਦੀਆਂ ਨੇ, ਦੇਖ ਲਓ। ਤੇ ਕਿਉਂ ਕਿਸਾਨ ਵੀਰਾਂ ਨੂੰ ਬਾਈ ਉਹੀ ਚੀਜ਼ ਦਾ ਫਾਇਦਾ, ਕਣਕ ਨੇ ਤਾਂ ਝਾੜ ਜਿੰਨਾ ਵੱਧ ਨਿਕਲਣਾ ਨਿਕਲਣਾ ਹੀ ਆ ਹਨਾ।
ਹਾਂਜੀ ਹਾਂਜੀ।
ਤੂੜੀ ਦਾ ਵੀ ਆਪਾਂ ਨੂੰ ਪਤਾ ਵੀ ਪਿਛਲੇ ਕਈ ਸਾਲਾਂ ਤੋਂ ਰੇਟ ਮਗਰੋਂ ਜਾ ਕੇ ਅਸਮਾਨੀ ਚੜ ਜਾਂਦਾ, ਤੇ ਕਣਕ ਜਿੰਨੇ ਪੈਸੇ ਕਿਸਾਨਾਂ ਨੂੰ ਤੂੜੀ ਬਟਾ।
ਤੂੜੀ ਦਾ ਵੀ ਜ਼ਰੂਰੀ ਹੈ। ਆਹ ਤੁਸੀਂ ਦਾਣੇ ਵੀ ਦਿਖਾ ਸਕਦੇ ਜੇ, ਮੋਤੀਆਂ ਵਰਗੇ ਦਾਣੇ ਨੇ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਾਈ ਬਿਲਕੁਲ। ਬਹੁਤ ਸੋਹਣੇ ਦਾਣੇ ਨੇ ਬਾਈ ਹਨਾ। ਤੇ ਬਾਕੀ ਉਹ ਵੀ ਭਾਗ ਤੋਂ ਪਤਾ ਲੱਗਦਾ ਨਾ, ਜੇ ਆਪਾਂ ਗੱਲ ਕਰੀਏ ਬਹੁਤ ਸੋਹਣੀ ਖੜੀ ਹੈ।
ਹਾਂਜੀ, ਬਾਕੀ ਕੋਈ ਮਿਕਸਿੰਗ ਨਹੀਂ ਹੈਗੀ ਕਣਕ 'ਚ, ਤੁਸੀਂ ਦੇਖ ਸਕਦੇ ਹੋ, ਕੋਈ ਵੀ ਉੱਚਾ ਵੀ ਉੱਪਰ ਨੀਚੇ ਨਹੀਂ ਹੈਗਾ ਸਿੱਟਾ, ਇੱਕ ਸਾਰ ਖੜਾ ਬਿਲਕੁਲ ਖੇਤ।
ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ, ਜਮਾ ਇੱਕਸਾਰ ਖੜਾ ਜੀ। ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜ ਚਾਰ ਦਿਨਾਂ ਤੱਕ, ਹਫ਼ਤੇ ਤੱਕ ਇਹ ਵੱਢੀ ਜਾਣੀ ਹੈ, ਤੇ ਬਹੁਤ ਵਧੀਆ ਕਿਸਾਨ ਵੀਰ ਨੂੰ ਝਾੜ ਮਿਲਣਾ।
ਹਾਂਜੀ ਹਾਂਜੀ।
ਸੋ ਠੀਕ ਹੈ ਜੀ, ਕਿਸੇ ਆਪਣੇ ਭਰਾ ਨੇ ਕੋਈ ਹੋਰ ਗੱਲ ਕਰਨੀ ਹੋਵੇ, ਕੋਈ ਹੋਰ ਰਹਿ ਗਈ ਹੋਵੇ, ਠੀਕ ਹੈ।
ਹਾਂਜੀ। ਨਹੀਂ ਜੀ, ਬਸ।
ਸੋ ਠੀਕ ਹੈ ਕਿਸਾਨ ਭਰਾਵੋ, ਤੇ ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂ ਬਾਈ ਇਹ ਜਿਹੜੇ ਬੀਜ ਨੇ, ਜੇਕਰ ਆਪਾਂ ਚੰਗਾ ਬੀਜ ਬੀਜਾਂਗੇ ਫੇਰ ਹੀ ਆਪਣੀ ਕਿਸਾਨੀ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਕਈ ਵਾਰ ਆਪਾਂ ਕੋਈ ਪੈਸਟੀਸਾਈਡ, ਕੋਈ ਫਰਟੀਲਾਈਜ਼ਰ ਘਟੀਆ ਪਾ ਦਈਏ ਜਾਂ ਕੰਮ ਨਾ ਕਰੇ ਤਾਂ ਉਹ ਤਾਂ ਬੰਦਾ ਦੁਬਾਰੇ ਕਰ ਲੂ, ਪਰ ਜੇ ਬਾਈ ਕੋਈ ਬੀਜ ਕਿਸਾਨ ਨੇ ਮਾੜਾ ਬੀਜ ਲਿਆ ਨਾ, ਬੀਜ ਦਾ ਮੁੜ ਕੇ ਹੱਲ ਨਹੀਂ ਹੈਗਾ। ਤੇ ਇਹਨੂੰ ਫਿਰ ਇਹ ਇਹੋ ਜਿਹਾ ਬੀਜ ਆ, ਚਾਹੇ ਤੁਸੀਂ ਨਰਮੇ ਵਾਲੇ ਵਾਹਨ ਚ ਲਾ ਦਿਓ, ਚਾਹੇ ਸੇਮ ਵਾਲੇ ਇਲਾਕੇ 'ਚ ਲਾ ਦਿਓ, ਕਿਹੜੇ ਮਰਜ਼ੀ ਇਲਾਕੇ 'ਚ ਲਾ ਦਿਓ, ਪਾਣੀ ਕਿਹੋ ਜਿਹਾ ਮਰਜ਼ੀ ਹੋਵੇ, ਇੱਕ ਨੰਬਰ ਹੋਵੇ, ਦੋ ਨੰਬਰ ਹੋਵੇ, ਸਾਰੀ ਜਗ੍ਹਾ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਣਾ। ਸੋ ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।